ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ-ਰਾਤ ਬਾਕੀ ਹੈ, ਰਾਤ ਬਾਕੀ ਹੈ ਦਾ ਤੀਸਰਾ ਭਾਗ। ਥਾਣੇ ਦੇ ਬਾਹਰ ਕਿਸੇ ਗੱਡੀ ਦੇ ਖਲੋ ਕੇ ਤੁਰਨ ਦੀ ਆਵਾਜ਼ ਪੈਦਾ ਹੋਈ। ਇੱਕ ਮਿੰਟ ਪਿੱਛੋਂ ਥਾਣੇਦਾਰ ਦੜੱਗ-ਦੜੱਗ ਕਦਮ ਪੁੱਟਦਾ ਵਿਹੜਾ ਚੀਰ ਕੇ ਚਰਨ ਕੋਲ ਆ ਗਿਆ। ਚਰਨ ਦੀਆਂ ਅੱਖਾਂ ਵਿੱਚ ਹਾਲੇ ਤੱਕ ਧਿਰਕਾਰ ਜੰਮੀ ਹੋਈ ਸੀ, ਜਿਸ ਨੂੰ ਥਾਣੇਦਾਰ ਦੀਆਂ ਸ਼ਰਾਬੀ ਅੱਖਾਂ ਨਾ ਪੜ੍ਹ ਸਕੀਆਂ। ਹਵਾ ਦੇ ਠੰਡੇ ਬੁੱਲੇ ਨਾਲ ਸ਼ਰਾਬ ਦੀ ਬੋ ਚਰਨ ਦੀ ਕੋਠੜੀ ਵਿੱਚ ਸਾਰੇ ਪਾਸੇ ਫੈਲ ਗਈ। ਥਾਣੇਦਾਰ ਨੇ ਨਾਸਾਂ ਫਰਕਾਰੀਆਂ। ਨਸ਼ਿਆਈ ਹੁੰਦਿਆਂ ਹੋਇਆਂ ਵੀ ਉਸ ਨੇ ਇੱਕ ਤਿੱਖਾ ਸਵਾਲ ਕੀਤਾ, "ਇੱਕ ਸੌਦਾ ਕਰ ਸਕਦਾ ਏਂ?" "ਜੀ ਨਹੀਂ।" ਚਰਨ ਨੇ ਘੜਿਆ-ਘੜਾਇਆ ਉੱਤਰ ਠੋਕ ਦਿੱਤਾ। "ਤੂੰ ਬੇਵਕੂਫ਼ ਐਂ।" "ਕੁਝ ਹਾਂ ਤਾਂ ਸਹੀ।" "ਪਰ ਬੇਵਕੂਫ਼। ਦੁਨੀਆ ਵਿੱਚ ਤੇਰੇ ਵਰਗੇ ਵੱਡਿਆਂ ਸੱਚਿਆਂ ਦਾ ਹਮੇਸ਼ਾ ਕੁਤਰਾ ਹੁੰਦਾ ਏ। ਇਸ 420 ਦੇ ਫਿਰਦੇ ਟੋਕੇ ਵਿੱਚ ਤੂੰ ਹੱਥ ਨਾ ਦੇ।" ਕੋਈ ਓਪਰਾ ਸੁਣਦਾ ਜ਼ਰੂਰ ਪਸੀਜ ਜਾਂਦਾ ਕਿ ਥਾਣੇਦਾਰ ਨੂੰ ਨੌਜਵਾਨ ਦੀ ਹਾਲਤ 'ਤੇ ਕਿੰਨਾ ਤਰਸ ਆ ਰਿਹਾ ਹੈ। ਉਹ ਮੂਰਖ ਮੁੰਡੇ ਨੂੰ ਕੁਰਾਹੇ ਜਾਣੋਂ ਪੂਰੇ ਯਤਨ ਨਾਲ ਰੋਕ ਰਿਹਾ ਸੀ। "ਪਰ ਥਾਣੇਦਾਰ ਸਾਹਿਬ, ਕੁਝ ਹੱਡੀਆਂ ਐਸੀਆਂ ਵੀ ਹੁੰਦੀਆਂ ਹਨ ਜਿਹੜੀਆਂ ਟੋਕੇ ਦਾ ਮੂੰਹ ਤੋੜ ਕੇ ਰੱਖਦੀਆਂ।" ਚਰਨ ਦਾ ਆਪਣਾ ਆਪ ਤਣ ਗਿਆ। "ਤੈਨੂੰ ਲੋੜ ਤੋਂ ਵਾਧੂ ਜੋਸ਼ ਆਇਆ ਹੋਇਆ ਏ, ਪਰ ਤੂੰ ਸੌਦਾ ਤਾਂ ਸੁਣ ਲੈ।" ਥਾਣੇਦਾਰ ਦਾ ਹਿੱਲਦਾ ਪੰਜਾ ਇੱਕ ਨਾਦਾਨ ਨੂੰ ਸਿੱਖਿਆ ਦੇ ਰਿਹਾ ਸੀ। "ਅੱਛਾ, ਸੁਣਾਓ ਤਾਂ।" ਚਰਨ ਨਿੰਮ੍ਹਾ ਜਿਹਾ ਮੁਸਕਾਇਆ। "ਤੂੰ ਕਮਿਊਨਿਸਟ ਐਂ, ਇਸ ਤੋਂ ਵੱਡਾ ਕਮਾਊਨਿਸਟ ਹੋ ਜਾ, ਮੇਰਾ ਕੀ ਢਿੱਡ ਦੁਖਦਾ ਏ। ਇਹਨਾਂ ਜਗੀਰਦਾਰਾਂ ਦੀ ਮਾਂ ਦੀ ਧੀ ਦੀ ਐਸੀ-ਤੈਸੀ, ਝੱਟ ਕੁ ਨੂੰ ਖ਼ਤਮ ਹੁੰਦੇ ਹੋਣੇ ਹੋ ਜਾਣ, ਸਾਨੂੰ ਕੀ? ਅਸੀਂ ਮਤਲਬ ਲਈ ਉਹਨਾਂ ਨਾਲ ਨੱਥੀ ਐ। ਇਹ ਦੁਨੀਆ ਈ ਮਤਲਬ ਦੀ ਐ। ਤੂੰ ਹਾਲੇ ਛੋਕਰਾ ਐਂ ਨਾ? ਪਰ ਜੇ ਚਾਹੇਂ ਤਾਂ ਇਸ ਘੜੀ ਕਿਸਮਤ ਖ਼ਰੀਦ ਸਕਦਾ ਐਂ ਤੇ ਹਮਾਂਤੜਾਂ ਨੂੰ ਵੀ ਤਾਰ ਸਕਦਾ ਐਂ। ਕਿਉਂ?" ਥਾਣੇਦਾਰ ਦੀ ਪਲੇ-ਪਲੇ ਚੁਟਕੀ ਵੱਜ ਰਹੀ ਸੀ ਤੇ ਨਾਲ-ਨਾਲ ਉਹ ਮਦਾਰੀ ਵਾਂਗ ਹਰਕਤਾਂ ਕਰ ਰਿਹਾ ਸੀ। ਸ਼ਰਾਬ ਦਾ ਉਸ 'ਤੇ ਕੋਈ ਅਸਰ ਨਹੀਂ ਸੀ ਜਾਪਦਾ। "ਅਜਿਹਾ ਨਫ਼ਾਸਾਰ ਜਿਹੜਾ ਸੌਦਾ ਏ, ਥਾਣੇਦਾਰ ਸਾਹਿਬ।" ਚਰਨ ਦਾ ਹੁਲਸਿਆ ਚਿਹਰਾ ਆਪਣੇ ਜ਼ਬਤ 'ਤੇ ਹਰ ਤਰ੍ਹਾਂ ਕਾਬੂ ਪਾਈ ਬੈਠਾ ਸੀ। "ਉਹ ਇਸ਼ਤਿਹਾਰੀ ਆਜ਼ਾਦ ਦੇ ਦੇ, ਤੁਹਾਡੇ ਕੋਲ ਹਮੇਸ਼ਾ ਆਉਂਦਾ ਏ। ਸਾਰਾ ਇਨਾਮ ਤੇਰਾ। ਮੈਨੂੰ ਵੱਡੇ ਮਹਾਰਾਜ ਦੀ ਸਹੁੰ, ਮੈਂ ਤਾਂ ਇੰਸਪੈਕਟਰ ਵੱਟ 'ਤੇ ਪਿਆ ਉਦੋਂ ਈ।" ਥਾਣੇਦਾਰ ਇੱਕ ਹੁਲੋਰ ਵਿੱਚ ਆ ਰਿਹਾ ਸੀ। "ਤੇਰੀ ਕਿਸੇ ਕੋਲ ਸ਼ੂਕ ਨਹੀਂ ਨਿਕਲਣ ਦਿੰਦਾ। ਨਿਸੰਗ ਦੋ ਖੂਨ ਕਰ ਲਈਂ, ਮੁਆਫ਼।" ਚਰਨ ਦੇ ਅੰਦਰ ਬਰਛੀ ਟੁੱਟ ਕੇ ਰਹਿ ਗਈ। ਪੂਰੇ ਜ਼ਬਤ ਵਿੱਚ ਉਸ ਆਪਣਾ ਮਨ ਮਾਰ ਲਿਆ ਅਤੇ ਥਾਣੇਦਾਰ ਨੂੰ ਕੋਈ ਉੱਤਰ ਨਾ ਦਿੱਤਾ। ਹਨੇਰਾ ਪਲ-ਪਲ ਸੁਰਮਈ ਝੋਲਿਆਂ ਤੋਂ ਲੁੱਕ ਪਾਲਸ ਵਿੱਚ ਵੱਟਦਾ ਜਾ ਰਿਹਾ ਸੀ। "ਕਿਉਂ, ਕੀ ਸਲਾਹ ਏ? ਚੰਗੀ ਪੋਸਟ ਵੀ ਮਿਲ ਸਕਦੀ ਏ।" ਥਾਣੇਦਾਰ ਨੇ ਅੰਦਰ ਖਲੋਤੇ ਚਰਨ ਦਾ ਵਲ ਉੱਠਿਆ ਚਿਹਰਾ ਨਾ ਦੇਖਿਆ।
ਨਹੀਂ ਤਾਂ ਉਹ ਇੱਥੋਂ ਤੱਕ ਕਦੇ ਨਾ ਵਧਦਾ। ਚਰਨ ਨੇ ਮਨ ਬਣਾ ਲਿਆ ਸੀ ਕਿ ਇਸ ਨੂੰ ਜਵਾਬ ਦਿੱਤੇ ਬਿਨਾਂ ਨਹੀਂ ਸਰਨਾ। "ਜੇ ਮੈਂ ਬਾਹਰ ਹੁੰਦਾ ਤਾਂ ਤੇਰਾ ਮੂੰਹ ਤੋੜ ਕੇ ਰੱਖ ਦਿੰਦਾ। ਤੂੰ ਅਕਲ ਦਾ ਗਧਾ ਏਂ, ਜਿਹੜਾ ਇਹ ਵੀ ਨਹੀਂ ਜਾਣਦਾ ਅਸੀਂ ਕਿਸ ਮਿੱਟੀ ਦੇ ਬਣੇ ਹੁੰਦੇ ਹਾਂ। ਅੱਛਾ ਤਾਂ ਉੱਲੂ ਦੇ ਪੱਠੇ, ਤੇਰੀ ਮਿੱਟੀ ਵੀ ਦੇਖਣੀ ਹੀ ਪਵੇਗੀ।" ਉਹ ਦੰਦੀਆਂ ਪੀਂਹਦਾ ਪਿਛਾਂਹ ਮੁੜਿਆ ਤੇ ਡਿਊਟੀ 'ਤੇ ਖਲੋਤੇ ਸੰਤਰੀ ਨੂੰ ਗੱਜਿਆ, "ਥਾਣੇ ਦਾ ਦਰਵਾਜ਼ਾ ਬੰਦ ਕਰ ਦੇ।" ਫਿਰ ਬੁਰਜ ਨੂੰ ਚਲਿਆ ਗਿਆ। ਸ਼ਾਇਦ ਤਰੋਟ ਪੈ ਗਈ ਸੀ। ਉਸ ਪੀ ਕੇ ਮਨ ਨੂੰ ਤਕੜਾ ਕਰਨਾ ਵੀ ਜ਼ਰੂਰੀ ਸਮਝਿਆ। ਲੋਹੇ ਦੇ ਕਾਲੇ ਦਰਵਾਜ਼ੇ ਚੀਕ ਪਏ। ਉਹਨਾਂ ਨੂੰ ਸੰਤਰੀ ਹਿੱਕ ਦੇ ਧੱਕੇ ਨਾਲ ਬੰਦ ਕਰ ਰਿਹਾ ਸੀ। ਹਨੇਰਾ, ਹਵਾ ਤੇ ਠੰਢ ਇੱਕੋ ਰਫ਼ਤਾਰ ਨਾਲ ਵਧ ਰਹੇ ਸਨ। ਝੱਟ ਪਿੱਛੋਂ ਹੀ ਥਾਣੇਦਾਰ ਪਹਿਲਾਂ ਨਾਲੋਂ ਕਿਤੇ ਤਰਬੂਤਰਿਆਂ ਬਾਹਰ ਆ ਗਿਆ। ਉਹ ਸੰਤਰੀ ਨੂੰ ਘੂਰਦਿਆਂ ਬੋਲਿਆ, "ਸੰਤਰੀ, ਜ਼ਰਾ ਚਰਨ ਨੂੰ ਕੱਢ ਖਾਂ ਹਵਾਲਾਤ 'ਚੋਂ।" ਫਿਰ ਦੂਜੇ ਸਿਪਾਹੀਆਂ ਨੂੰ ਤਬੂਕਿਆ, "ਓਏ ਸੰਤਰੀਓ! ਕਾਸ਼ੀ!" "ਜੀ ਜਨਾਬ।" ਉਹਨਾਂ ਆਪਣੀਆਂ-ਆਪਣੀਆਂ ਕੋਠੜੀਆਂ ਵਿੱਚੋਂ ਨਿਕਲਦਿਆਂ ਕਿਹਾ। ਉਹ ਥਾਣੇਦਾਰ ਵੱਲ ਨੂੰ ਭੱਜੇ ਆ ਰਹੇ ਸਨ। "ਉੱਥੋਂ ਡਾਂਗ ਲਿਆਓ ਖਾਂ, ਇਹਦਾ ਸਿਦਕ ਵੇਖੀਏ।" ਥਾਣੇਦਾਰ ਦੀ ਸ਼ਕਲ ਵਿਗੜੀ ਹੋਈ ਸੀ ਤੇ ਉਹ ਹੁੰਗਾਰ ਰਿਹਾ ਸੀ। ਚਰਨ ਥਾਣੇਦਾਰ ਦੇ ਸਾਹਮਣੇ ਸਿਪਾਹੀਆਂ ਵਿਚਕਾਰ ਬੇਪਰਵਾਹ ਖਲੋਤਾ ਸੀ। ਉਸ ਦਾ ਜੋਸ਼ ਖਾ ਰਿਹਾ ਲਹੂ ਹਰ ਹੋਣੀ ਨੂੰ ਜੀ ਆਇਆਂ ਕਹਿ ਕੇ ਮਿਲਣਾ ਚਾਹੁੰਦਾ ਸੀ। "ਇਹਦੀ ਪੱਗ ਵੀ ਬਰਾਂਡੇ 'ਚ ਚੁੱਕ ਲਿਆਓ।" ਥਾਣੇਦਾਰ ਨੇ ਹਵਾਲਾਤ ਤੋਂ ਬਾਹਰ ਪਈ ਪੱਗ ਵੱਲ ਇਸ਼ਾਰਾ ਕੀਤਾ। ਇੱਕ ਸਿਪਾਹੀ ਨੱਠ ਕੇ ਪੱਗ ਚੁੱਕ ਲਿਆਇਆ। "ਇਹਦੀ ਸਵਾਟਰ ਅਤੇ ਕੁੜਤਾ ਲਾਹ ਦਿਓ।" ਥਾਣੇਦਾਰ ਵਾਰ-ਵਾਰ ਹੁਕਮ ਦਿੰਦਾ ਰਿਹਾ। ਚਰਨ ਨੇ ਸਿਪਾਹੀਆਂ ਦੇ ਸਵਾਟਰ ਅਤੇ ਕੁੜਤਾ ਲਾਹੁਣ ਵਿੱਚ ਕੋਈ ਵਿਰੋਧਤਾ ਨਾ ਕੀਤੀ। "ਇਹਦੇ ਅੱਗੇ ਕਰਕੇ ਹੱਥ ਬੰਨ੍ਹ ਲਓ।" ਹਰ ਹੁਕਮ ਪਿੱਛੋਂ ਥਾਣੇਦਾਰ ਦਾ ਮੂੰਹ ਵੱਟਿਆ ਜਾਂਦਾ। ਸਿਪਾਹੀ ਨੇ ਦੋਹੇਂ ਕੁੱਟਾਂ ਨੂੰ ਸਾਰੇ ਜ਼ੋਰ ਨਾਲ ਪੀਸ ਕੇ ਨਰੜ ਦਿੱਤਾ। "ਇਹਦਾ ਪਜਾਮਾ ਵੀ ਲਾਹ ਦਿਓ।" ਸਿਪਾਹੀ ਇੱਕ ਪਲ ਝਿਜਕੇ। ਥਾਣੇਦਾਰ ਉਹਨਾਂ ਨੂੰ ਝਾਈਂ ਲੈ ਕੇ ਤੁਰ ਗਿਆ। "ਕਿਉਂ, ਚਾਚਾ ਲੱਗਦਾ ਤੁਹਾਡਾ?" ਸਿਪਾਹੀਆਂ ਪਜਾਮਾ ਵੀ ਲਾਹ ਦਿੱਤਾ। ਕੁੜਤੇ ਲਾਹੁਣ ਵਿੱਚ ਚਰਨ ਨੇ ਕਿਸੇ ਤਰ੍ਹਾਂ ਦੀ ਅੜਕ-ਤੋੜ ਨਹੀਂ ਕੀਤੀ ਸੀ। ਹੁਣ ਉਹ ਇੱਕ ਕੱਛੇ ਵਿੱਚ ਡਲੀ ਵਾਂਗ ਨੰਗਾ ਖਲੋਤਾ ਸੀ। ਉਹ ਥਾਣੇਦਾਰ ਦੇ ਮੂੰਹੋਂ ਅਗਲੇ ਹੁਕਮ ਦੀ ਉਡੀਕ ਵਿੱਚ ਤਿਆਰ ਸੀ ਕਿ ਕਦੋਂ ਕੱਛਾ ਲਾਹੁਣ ਲਈ ਆਖਦੇ ਐ ਤੇ ਉਹ ਉਸ ਨੂੰ ਟੁੱਟ ਕੇ ਗਲੋਂ ਫੜਦਾ ਹੈ। ਪਰ ਥਾਣੇਦਾਰ ਨੇ ਕੁਝ ਨਾ ਆਖਿਆ ਤੇ ਚਰਨ ਵੱਲ ਵਧਿਆ। ਚੁੱਪ-ਚਾਪ ਖਲੋਤੇ ਚਰਨ ਨੂੰ ਕੰਨੋਂ ਫੜ ਕੇ ਹਿਲਾਉਂਦਾ ਬੋਲਿਆ, "ਦੇਖ, ਇਹ ਮੇਰਾ ਅਸੂਲ ਐ। ਮੈਂ ਹਰ ਮੁਲਜ਼ਮ ਨਾਲ ਪਹਿਲੋਂ ਹੱਦੋਂ ਵੱਧ ਨਰਮੀ ਵਰਤਦਾ ਹਾਂ। ਚੰਗੇ ਤੋਂ ਚੰਗਾ ਸਲੂਕ ਕਰਦਾ ਹਾਂ। ਜੇ ਮੁਲਜ਼ਮ ਸਿੱਧੇ ਰਾਹ ਨਾ ਆਵੇ, ਫਿਰ ਕਸਾਈ ਬਣਦਾ ਹਾਂ।
ਅਜੇ ਵੀ ਵੇਲਾ ਏ, ਮੈਨੂੰ ਕਸਾਈ ਬਣਨ ਲਈ ਮਜਬੂਰ ਨਾ ਕਰ। ਆਪਣੇ ਵੱਲ ਦੇਖ, ਆਪਣੀ ਜਵਾਨੀ ਦਾ ਖ਼ਿਆਲ ਕਰ। ਜ਼ਿੰਦਗੀ ਕਿੰਨੀ ਕੀਮਤੀ ਏ, ਜਿਹੜੀ ਤੂੰ ਭੌਂ ਦੇ ਭਾਅ ਲੁਟਾਣ ਲਈ ਕਾਹਲਾ ਏਂ?" ਥਾਣੇਦਾਰ ਨੇ ਚਰਨ ਨੂੰ ਡੌਲਿਓਂ ਫੜ ਕੇ ਹਲੂਣਿਆ, ਜਿਵੇਂ ਉਹ ਸੁੱਤਾ ਪਿਆ ਸੀ। "ਥਾਣੇਦਾਰ ਸਾਹਿਬ, ਜੇ ਜ਼ਿੰਦਗੀ ਦਾ ਅਹਿਸਾਸ ਨਾ ਜਾਗਦਾ, ਇਨਕਲਾਬੀ ਕਿਸ ਬਣਨਾ ਸੀ ਤੇ ਲੜਨ ਲਈ ਕਿਸ ਮਜਬੂਰ ਹੋਣਾ ਸੀ?" ਠੰਢੀ ਹਵਾ ਦੇ ਬੁੱਲੇ ਨੇ ਚਰਨ ਦੇ ਪਿੰਡੇ ਨੂੰ ਲੂੰ-ਕੰਡਿਆਂ ਵਾਂਗ ਖੜ੍ਹੇ ਕਰ ਦਿੱਤਾ। ਥਾਣੇਦਾਰ ਨੇ ਚਰਨ ਦੀ ਗੱਲ ਨੂੰ ਬਿਲਕੁਲ ਉਲਟ ਸਮਝਦਿਆਂ ਆਖਿਆ, "ਅਜੇ ਕੀ ਵਿਗੜਿਆ ਏ? ਤੂੰ ਮੂੰਹੋਂ ਆਖ, ਮੈਂ ਥਾਣੇ ਦਾ ਦਰਵਾਜ਼ਾ ਖੋਲ੍ਹ ਦਿੰਦਾ ਹਾਂ, ਹਥਿਆਰ ਦੇ ਚਾਰ ਸਿਪਾਹੀ ਤੇਰੇ ਨਾਲ ਤੋਰਦਾ ਹਾਂ। ਜਾ, ਚਾਰ ਡਾਕੇ ਮਾਰ ਕੇ ਆਪਣੀ ਕਿਸਮਤ ਬਣਾ ਲੈ, ਜ਼ਿੰਦਗੀ ਦੇ ਅਰਮਾਨ ਪੂਰੇ ਕਰ ਲੈ। ਕਾਨੂੰਨ ਤੁਹਾਨੂੰ ਅਜਿਹਾ ਕਰਨ ਦੀ ਆਗਿਆ ਦੇ ਦੇਵੇਗਾ।" "ਕਾਨੂੰਨ? ਕਾਨੂੰਨ ਸੰਗੀਨ ਦਾ ਦੂਜਾ ਨਾਮ ਏ ਅਤੇ ਉਹ ਮੇਰੇ ਕਬਜ਼ੇ ਵਿੱਚ ਹੈ। ਡਿਸਪਲਿਨ ਸਿਰਫ਼ ਮਾਤਹਿੱਤਾਂ ਜਾਂ ਕਮਜ਼ੋਰਾਂ ਲਈ ਹੁੰਦਾ ਹੈ। ਤੈਨੂੰ ਮੈਂ ਹਰ ਤਰ੍ਹਾਂ ਹੱਥ ਦੇ ਕੇ ਬਚਾਵਾਂਗਾ। ਤੂੰ ਹਾਂ ਆਖ ਸਹੀ।" "ਇਹ ਡਾਕੇ ਨੇ ਉਸ ਦੇ ਮਾਲ ਤੁਹਾਨੂੰ ਮੁਬਾਰਕ। ਮੈਂ ਕਤਲਾਂ ਤੇ ਡਾਕਿਆਂ ਦਾ ਨਿਜ਼ਾਮ ਮਿਟਾ ਦੇਣ ਲਈ ਹੀ ਸਹੁੰ ਖਾਧੀ ਏ। ਮੇਰੀ ਜਾਨ ਵੀ ਮੇਰੇ ਆਦਰਸ਼ ਦੇ ਰਾਹ ਹੀ ਜਾਵੇਗੀ, ਪਰ ਮੇਰੇ ਅਸੂਲ ਦਾ ਝੰਡਾ ਕਦੇ ਨੀਵਾਂ ਨਹੀਂ ਹੋਵੇਗਾ। ਤੁਸੀਂ ਜੋ ਕਰਨਾ ਏ ਕਰੋ, ਮੈਨੂੰ ਲਾਲਚ ਦੇਣ ਦਾ ਕੋਈ ਫ਼ਾਇਦਾ ਨਹੀਂ।" ਚਰਨ ਦੀ ਚਟਾਨ ਵਰਗੀ ਦ੍ਰਿੜ੍ਹਤਾ ਨੇ ਥਾਣੇਦਾਰ ਤੇ ਸਿਪਾਹੀਆਂ ਦੇ ਪੈਰਾਂ ਹੇਠੋਂ ਜ਼ਮੀਨ ਕੱਢ ਦਿੱਤੀ। ਥਾਣੇਦਾਰ ਨੇ ਹੋਛਾ ਪੈ ਕੇ ਆਖਿਆ, "ਪੈ ਜਾ ਲੰਮਾ ਫਿਰ, ਚਰਨ ਗੋਹੀ ਮਿੱਟੀ ਦਾ ਨਹੀਂ ਬਣਿਆ। ਸਿਪਾਹੀਓ, ਕੀ ਵੇਖਦੇ ਓ, ਬਣਾ ਦਿਓ ਮੋਰ ਹਰਾਮਜ਼ਾਦੇ ਨੂੰ।" ਥਾਣੇਦਾਰ ਨੇ ਉਹਨਾਂ ਨੂੰ ਇੱਕ ਤਰ੍ਹਾਂ ਵਗਾਰ ਦਿੱਤਾ ਸੀ। ਦੋਵੇਂ ਸਿਪਾਹੀ ਹੂਰਿਆਂ ਮੁੱਕਿਆਂ ਨਾਲ ਨਰੜੇ ਚਰਨ ਨੂੰ ਮਾਰਨ ਲੱਗ ਪਏ। ਉਹ ਹੱਥ ਉਤਾਂਹ ਕਰਕੇ ਆਪਣਾ ਸਿਰ ਬਾਹਾਂ ਵਿੱਚ ਬਚਾਂਦਾ ਰਿਹਾ। ਸਿਪਾਹੀਆਂ ਮੂੰਹ ਵੱਖੀਆਂ ਹਿੱਕ, ਗੱਲ੍ਹ ਦੀ ਕੋਈ ਥਾਂ ਨਹੀਂ ਵੇਖੀ ਅਤੇ ਚਰਨ ਨੂੰ ਆਟੇ ਵਾਂਗ ਗੁੰਨ੍ਹ ਸੁੱਟਿਆ। ਥਾਣੇਦਾਰ ਨੇ ਭੁੰਜੇ ਪਈ ਡਾਂਗ ਚੁੱਕ ਕੇ ਜ਼ੋਰ ਦੀ ਹੁੱਜ ਮਾਰੀ ਅਤੇ ਚਰਨ ਉਲਟ ਕੇ ਭੁੰਜੇ ਜਾ ਪਿਆ। "ਪਾਸੇ ਹਟ ਜਾ ਓਏ, ਤੁਹਾਥੋਂ ਕੁਝ ਨਹੀਂ ਹੁੰਦਾ।" ਥਾਣੇਦਾਰ ਡਾਂਗ ਉਲਾਰ ਕੇ ਚਰਨ 'ਤੇ ਖਲੋ ਗਿਆ। "ਓਏ ਬੋਲ, ਤੇਰੀ ਮਾਂ ਦੀ, ਆਜ਼ਾਦ ਕਿੱਥੇ ਐ?" ਚਰਨ ਦੀਆਂ ਅੱਖਾਂ ਜ਼ਖ਼ਮੀ ਸ਼ੇਰ ਵਾਂਗ ਲਾਟੀ ਮੱਚ ਰਹੀਆਂ ਸਨ। ਉਸ ਉੱਠਣ ਦਾ ਯਤਨ ਵੀ ਕੀਤਾ। ਥਾਣੇਦਾਰ ਨੇ ਪੂਰੇ ਜ਼ੋਰ ਨਾਲ ਬਾਹਾਂ 'ਤੇ ਡਾਂਗ ਮਾਰੀ ਅਤੇ ਦੋਵੇਂ ਬਾਹਾਂ ਇੱਕ ਵਾਰ ਹੀ ਲੁੜ੍ਹਕ ਗਈਆਂ। ਸੱਟ ਦੀ ਬੇਥਾਹ ਪੀੜ ਵਿੱਚ ਉਸ ਦੋਵੇਂ ਬਾਹਾਂ ਹਿੱਕ ਹੇਠ ਦੇ ਲਈਆਂ। ਡਾਂਗ ਛੱਲੀਆਂ ਦੇ ਸੋਟੇ ਵਾਂਗ ਚਰਨ 'ਤੇ ਵਰ੍ਹ ਰਹੀ ਸੀ। ਲਗਾਤਾਰ ਡਾਂਗਾਂ ਦੀ ਮਾਰ ਨੇ ਉਸ ਦੇ ਪੱਟ ਤੋੜ ਦਿੱਤੇ ਸਨ ਅਤੇ ਪਿੱਠ 'ਤੇ ਡਾਂਗਾਂ ਦਾ ਹਲ ਵਾਹਿਆ ਗਿਆ। ਚਰਨ ਨੇ ਪੀੜ ਵਿੱਚ ਮਣ ਮਾਰ ਲਿਆ। ਉਸ ਦੇ ਬੁੱਲ੍ਹ ਦੁੱਖ ਅਤੇ ਕ੍ਰੋਧ ਵਿੱਚ ਪੀਂਡੇ ਹੁੰਦੇ ਜਾ ਰਹੇ ਸਨ। ਉਸ ਮੂੰਹੋਂ ਹਾਏ ਜਾਂ ਊਈਂ ਨਹੀਂ ਆਖਿਆ। ਪਸ਼ੂ ਮਾਰ ਦੇ ਸਾਵੇਂ ਉਸ ਦਾ ਸਬਕ ਸਿਦਕ ਲੰਬਾ ਹੁੰਦਾ ਗਿਆ, ਜਿਵੇਂ ਸੌਣ ਕੁਠਾਲੀ ਵਿੱਚ ਕੁੰਦਨ ਬਣਦਾ ਏ।
ਉਸ ਚਰਨ ਨੂੰ ਜੂਲਿਓਂ ਫੜ ਕੇ ਉਠਾਇਆ। "ਕਿਉਂ, ਆਜ਼ਾਦ ਦੇਣਾ ਏ ਕਿ ਨਹੀਂ?" "ਮੈਂ ਤੇਰੀਆਂ ਹੱਡੀਆਂ 'ਚ ਕੱਢਣਾ ਏ।" ਥਾਣੇਦਾਰ ਜਵਾਬ ਲਈ ਥੋੜ੍ਹਾ ਝੁਕ ਗਿਆ। ਚਰਨ ਸੱਟਾਂ ਨਾਲ ਨਿਢਾਲ ਹੁੰਦਾ ਹੋਇਆ ਵੀ ਪੀੜ ਖਾਣੀਆਂ ਨਜ਼ਰਾਂ ਨਾਲ ਵੇਖ ਰਿਹਾ ਸੀ। ਬਹਾਦਰ ਰੋਹ ਅਤੇ ਅਣਖੀਲਾ ਜੋਸ਼ ਹਮੇਸ਼ਾ ਵਿਪਰੀਤ ਕਦਰਾਂ ਵਿੱਚ ਪੀੜੀਦੇ ਰਹਿੰਦੇ ਹਨ। ਚਰਨ ਨੇ ਮੌਜੀ ਦੇ ਝੁਕੇ ਹੋਏ ਮੂੰਹ 'ਤੇ ਥੁੱਕ ਦਿੱਤਾ। "ਬਗਾਵਤ ਦਾ ਜਜ਼ਬਾ ਗੂੰਗਾ ਹੋ ਕੇ ਪਰਿਵਰਤਨ ਦੀ ਧਾਰਾ ਤਿਆਰ ਨਹੀਂ ਕਰ ਸਕਦਾ। ਹੈ ਤੇਰੀ ਮਾਂ ਦੀ।" ਉਸ ਪਿਛਾਂਹ ਹਟ ਕੇ ਮੂੰਹ ਸਾਫ਼ ਕੀਤਾ ਤੇ ਮੁੜ ਚਰਨ ਨੂੰ ਭੁੰਜੇ ਸੁੱਟ ਕੇ ਉਸ ਦੀ ਹਿੱਕ 'ਤੇ ਬਹਿ ਗਿਆ। "ਇਹਦਾ ਹਰਾਮਜ਼ਾਦੇ ਦਾ ਵਿਹੜੇ 'ਚ ਗੇੜਾ ਦਿਓ। ਦੋਵੇਂ ਅੱਧੇ-ਅੱਧੇ ਕਰਕੇ ਕੇਸ ਫੜ ਲਓ ਤੇ ਖਿੱਚੋ। ਇਹ ਕੀ ਜਾਣੂ ਬੀਰ ਸਿਉਂ ਦਾ ਹੱਥ।" ਸਿਪਾਹੀਆਂ ਹੱਥ ਦੁਆਲੇ ਕੇਸਾਂ ਦਾ ਵਲ ਮਾਰ ਲਿਆ ਤੇ ਬੇਦਰਦੀ ਨਾਲ ਖਿੱਚਣਾ ਸ਼ੁਰੂ ਕਰ ਦਿੱਤਾ। ਰੋੜਾਂ ਵਾਲੇ ਵਿਹੜੇ ਨੇ ਚਰਨ ਦੀ ਪਿੱਠ ਉਧੇੜਨੀ ਸ਼ੁਰੂ ਕਰ ਦਿੱਤੀ। ਚਰਨ ਦੀ ਥਾਂ-ਥਾਂ ਟੁੱਟਣ ਨਾਲ ਵਾਲ-ਵਾਲ ਜ਼ਖ਼ਮੀ ਹੋ ਰਿਹਾ ਸੀ। ਉਸ ਦੀ ਘੜੀਸ ਵਿੱਚ ਲਹੂ ਲੀਕਾਂ ਹਨੇਰੇ ਨਾਲੋਂ ਵੀ ਕਾਲੀਆਂ ਸਨ। ਪੀੜ ਬੌੜੀਆਂ ਬਣ-ਬਣ ਚੜ੍ਹ ਰਹੀ ਸੀ ਅਤੇ ਚਰਨ ਰੱਸੇ ਵਾਂਗ ਵੱਟ ਖਾਈ ਜਾ ਰਿਹਾ ਸੀ। ਜਿਸਮ ਦੇ ਸਾਰੇ ਵਾਲ ਚੀਸਾਂ ਦੀ ਜ਼ੁਬਾਨ ਬਣ ਗਏ, ਪਰ ਦੁੱਖ ਦਾ ਕੋਈ ਬੋਲ ਉਸ ਦੀ ਪ੍ਰੀਖਿਆ ਵਿੱਚੋਂ ਨਾ ਕੰਬਿਆ। ਹੁਣ ਉਸ ਦੇ ਬੁੱਲ੍ਹਾਂ ਨਾਲ ਅੱਖਾਂ ਵੀ ਜ਼ੋਰੀਂ ਦੱਬ ਕੇ ਮੀਟੀਆਂ ਹੋਈਆਂ ਸਨ। ਉਹ ਰੁੜਿਆਲੇ ਵਿਹੜੇ ਵਿੱਚ ਖਿੱਚਿਆ ਜਾ ਰਿਹਾ ਸੀ। ਰੋੜਾਂ, ਡੀਕਰੀਆਂ ਦੇ ਮੂੰਹ ਨਸਤਰਾਂ ਬਣੇ ਹੋਏ ਸਨ। ਨਾਲ ਦੇ ਕੁਆਟਰਾਂ ਵਿੱਚੋਂ ਸਾਹ ਰੋਕੀ ਵੇਖਦੀਆਂ ਅੱਖਾਂ ਮਹਿਸੂਸ ਕਰ ਰਹੀਆਂ ਸਨ, ਚਰਨ ਕੋਈ ਮਿੱਟੀ ਦਾ ਨਹੀਂ ਬਣਿਆ, ਜਿਹੜਾ ਥਾਣੇਦਾਰ ਦੀ 2.5 ਮਣ ਦੇਹ ਹੇਠਾਂ ਅਹਿੱਲ ਧੂਹਿਆ ਜਾ ਰਿਹਾ ਹੈ। ਉਸ ਦਾ ਸਰੀਰ ਪੱਥਰ ਹੋ ਗਿਆ, ਬੰਜਰ ਬਣ ਗਿਆ। ਜਰਨੈਲ ਪਹਿਲੋਂ ਤਾਂ ਵਹਿਸ਼ੀਆਂ ਵਰਗੀ ਕੁੱਟ ਵੇਖ ਕੇ ਅੰਦਰ ਜਾ ਵੜਿਆ। ਫਿਰ ਜਿੱਥੇ ਸੱਚੀ ਹਮਦਰਦੀ ਦਾ ਅਹਿਸਾਸ ਪੁੰਗਰ ਚੁੱਕਾ ਹੋਵੇ, ਉਹ ਮਣ ਭੋਰੇ ਵਿੱਚ ਉੱਤਰ ਜਾਣ ਲਈ ਵੀ ਸ਼ਾਂਤ ਨਹੀਂ ਹੋ ਸਕਦਾ। ਉਸ ਦੀ ਤੜਫਨਾ ਨੂੰ ਚੈਨ ਨਹੀਂ ਆ ਸਕਦਾ। ਆਦਰਸ਼ ਭਾਵਨਾ ਦੇ ਤੀਰ ਬੋਲ ਉਸ ਦੇ ਜ਼ਿਹਨ ਨੂੰ ਪਾਗਲ ਬਣਾ ਦਿੰਦੇ ਹਨ, ਜਿੰਨਾ ਚਿਰ ਉਹ ਆਪਣੇ ਨਿਸ਼ਾਨੇ ਨਾਲ ਨਹੀਂ ਟਕਰਾਂਦਾ। ਹਰ ਕੁਆਟਰ ਦੀਆਂ ਔਰਤਾਂ ਕੰਬ ਰਹੀਆਂ ਸਨ। ਮਰਦਾਂ 'ਤੇ ਹਾਰਦਿਕ ਚੁੱਪ ਛਾਈ ਹੋਈ ਸੀ। ਭਾਵੇਂ ਅਜਿਹੀ ਘਟਨਾ ਦੂਜੇ-ਚੌਥੇ ਵਾਪਰੀ ਹੀ ਰਹਿੰਦੀ ਸੀ, ਪਰ ਸਾਰੇ ਥਾਣੇ ਵਿੱਚ ਕੋਈ ਅਜਿਹਾ ਬੰਦਾ ਨਹੀਂ ਸੀ ਜਿਹੜਾ ਚਰਨ ਨੂੰ ਨਿਰਦੋਸ਼ ਨਾ ਸਮਝਦਾ ਸੀ। ਵੱਖੋ-ਲੱਤਰੀ ਹਾਹਾਕਾਰ ਪੁਲਾੜ ਵਿੱਚ ਭੌਂਦੇ ਬਾਬਰੋਲਿਆਂ ਤੋਂ ਵੱਧ ਕੀ ਅਹਿਮੀਅਤ ਰੱਖਦੀ ਹੈ? ਜਰਨੈਲ ਕਸਾਈ ਦੀ ਮਾਰ ਤੋਂ ਤੰਗ ਪੈ ਗਿਆ ਅਤੇ ਆਪੇ ਨੂੰ ਬਾਹਰ ਲਿਆਉਣੋਂ ਨਾ ਰੋਕ ਸਕਿਆ। ਪਹਾੜ ਦੀ ਸ਼ੀਤ ਵਰਗੀ ਹਵਾ ਵਿੱਚ ਲਹੂ ਜੰਮਦਾ ਜਾ ਰਿਹਾ ਸੀ। ਸਿਪਾਹੀ ਵਿਹੜੇ ਵਿੱਚ ਗੜਾ ਦੇ ਕੇ ਪਹਿਲੀ ਥਾਂ ਆ ਖਲੋਤੇ। ਥਾਣੇਦਾਰ ਨੇ ਉੱਠ ਕੇ ਚਰਨ ਦੇ ਸਿਰ 'ਤੇ ਬੂਟ ਰੱਖ ਦਿੱਤਾ ਤੇ ਸਿਰ ਨੂੰ ਹੇਠਾਂ ਨੱਪਦਿਆਂ ਗੱਜਿਆ, "ਮੈਂ ਕਿਸੇ ਦੀ ਧੌਣ ਵਿੱਚ ਕਿੱਲਾ ਨਹੀਂ ਰਹਿਣ ਦਿੱਤਾ। ਸਾਲਿਆ ਕਮਾਊ ਨਿਸਟਿਆਂ ਦਿਆ, ਤੂੰ ਮੇਰੇ ਅੱਗੇ ਹੈ ਹੀ ਕੀ?" ਮੁੜ ਉਸ ਪੈਰ ਪਿਛਾਂਹ ਖਿੱਚ ਕੇ ਪੂਰੇ ਜ਼ੋਰ ਨਾਲ ਬੂਟ ਦੀ ਠੁੱਡ ਮਾਰੀ। ਬੂਟ ਦੀ ਠੁੱਡ ਮੱਥੇ ਵਿੱਚ ਬਹਿ ਗਈ ਅਤੇ ਨਾਲ ਹੀ ਲਹੂ ਦੀ ਧਾਰ ਛੁੱਟ ਪਈ। ਚਰਨ ਦਾ ਸਿਰ ਚਕਰਾ ਗਿਆ ਤੇ ਥਾਣੇ ਦੇ ਭੰਵਰ ਵਿੱਚ ਉਸ ਦੀ ਹਸ਼ਬੜੀ ਨੂੰ ਚੱਕਰ ਪੈਣੇ ਸ਼ੁਰੂ ਹੋ ਗਏ। "ਸਰਦਾਰ ਜੀ, ਕੁਝ ਹੋਸ਼ ਕਰੋ।" ਜਰਨੈਲ ਨੇ ਥਾਣੇਦਾਰ ਦੀ ਬਾਂਹ ਫੜਦਿਆਂ ਰੋਕਿਆ। "ਮੁਲਜ਼ਮ ਦਾ 7 ਦਿਨ ਦਾ ਰਿਮਾਂਡ ਹੈ। ਹਰ ਚਹੁੰ ਦਿਨਾਂ ਨੂੰ ਮੈਜਿਸਟ੍ਰੇਟ ਨੂੰ ਕੀ ਵਿਖਾਊਂਗੀ? ਤੂੰ ਮੇਰੇ ਨਾਲੋਂ ਬਹੁਤਾ ਜ਼ਿੰਮੇਦਾਰ ਏਂ।" ਥਾਣੇਦਾਰ ਨੇ ਝਟਕੇ ਨਾਲ ਬਾਂਹ ਛੁਡਾ ਲਈ। "ਤੇ ਤੇਰਾ ਵੀ ਪਤਾ ਏ।" "ਮੇਰਾ ਕੀ ਪਤਾ ਏ?" ਜਰਨੈਲ ਨੇ ਥਾਣੇਦਾਰ ਦੀਆਂ ਅੱਖਾਂ ਸਾਹਮਣੇ ਕੀਤੀਆਂ। "ਕੱਲ੍ਹ ਨੂੰ ਡੀ.ਸੀ.ਪੀ. ਸਾਹਿਬ ਦੇ ਪੇਸ਼ੀ ਵੇਲੇ ਪਤਾ ਲੱਗ ਜਾਵੇਗਾ ਤੇਰੀ ਸਾਜ਼-ਬਾਜ਼ ਦਾ ਵੀ।" ਥਾਣੇਦਾਰ ਨੇ ਮੁਨਸ਼ੀ 'ਤੇ ਰੋਅਬ ਪਾਉਣਾ ਚਾਹਿਆ, ਪਰ ਜਰਨੈਲ ਸਿੰਘ ਦਾ ਵਿਰੋਧ ਰੋਕਦਿਆਂ ਵੀ ਨਾ ਰੋਕ ਸਕਿਆ। "ਮੈਂ ਦੱਸਾਂਗਾ, ਮੈਂ ਕਿੰਨੇ ਡਾਕੇ ਮਰਵਾਏ ਤੇ ਕਿੰਨੀਆਂ ਵਿੱਚੋਂ ਹਿੱਸਾ ਲਿਆ।" ਥਾਣੇਦਾਰ ਨੂੰ ਜਰਨੈਲ ਦੀ ਚੋਟ ਖਾ ਗਈ। ਓਹ! ਥਾਣੇਦਾਰ ਵਿੱਚ ਵੀ ਇਨਕਲਾਬ ਆ ਗਿਆ। "ਹੂੰ।" ਉਹ ਸਿਰ ਹਿਲਾਉਂਦਾ ਮੁੜ ਸਿਪਾਹੀਆਂ ਨੂੰ ਸੰਬੋਧਨ ਹੋਇਆ, "ਇਹਨੂੰ ਹਰਾਮਜ਼ਾਦੇ ਨੂੰ ਮੇਰੇ ਆਉਣ ਤੱਕ ਇੱਥੇ ਹੀ ਪਿਆ ਰਹਿਣ ਦਿਓ।" ਉਹ ਹਰਫਲਿਆ ਹੋਇਆ ਘਰ ਨੂੰ ਪੀਣ ਚਲਾ ਗਿਆ। ਥਾਣੇਦਾਰ ਦੇ ਚਲੇ ਜਾਣ ਪਿੱਛੋਂ ਸਿਪਾਹੀ ਆਪਣੀਆਂ ਕੋਠੜੀਆਂ ਨੂੰ ਤੁਰ ਗਏ। ਜਰਨੈਲ ਦਰਦ-ਪੀੜ ਨਾਲ ਪਸੀਜਿਆ ਚਰਨ ਦੇ ਸਾਹਮਣੇ ਬਹਿ ਗਿਆ। ਉਸ ਨੂੰ ਹਲੂਣਦਿਆਂ ਪੁਕਾਰਿਆ, "ਚਰਨ! ਚਰਨ!" ਕੋਈ ਉੱਤਰ ਨਾ ਆਇਆ। ਚਰਨ ਦੀ ਸੁਰਤ ਨੀਮ ਬੋਰੀ ਸੀ। ਮੱਥੇ ਵਿੱਚੋਂ ਲਹੂ ਚਸ਼ਮੇ ਦੇ ਵਹਾਅ ਬਣਿਆ ਹੋਇਆ ਸੀ। ਜਿਉਂ-ਜਿਉਂ ਉਸ ਦਾ ਪਿੰਡਾ ਠੰਡਾ ਹੁੰਦਾ ਜਾ ਰਿਹਾ ਸੀ, ਤਿਉਂ-ਤਿਉਂ ਸੱਟਾਂ ਅਤੇ ਜ਼ਖ਼ਮਾਂ ਦੀ ਕਲਬਲਤਾ ਗੜੇਵਾਂ ਚਾੜ੍ਹ ਰਹੀ ਸੀ। ਜਰਨੈਲ ਨੇ ਘਰੋਂ ਇੱਕ ਦੁਪੱਟਾ ਲਿਆ ਕੇ ਉਸ 'ਤੇ ਮੱਥਾ ਪੂੰਝਿਆ ਅਤੇ ਲਹੂ ਬੰਦ ਨਾ ਹੁੰਦਾ ਵੇਖ ਕੇ ਜ਼ਖ਼ਮ ਬੰਨ੍ਹ ਦਿੱਤਾ। ਚਰਨ ਨੇ ਅੱਖਾਂ ਖੋਲ੍ਹੀਆਂ। ਉਸ ਦਾ ਚਿਹਰਾ ਤੇ ਅੱਖਾਂ ਦੱਸਦੀਆਂ ਸਨ, ਉਸ ਦੇ ਜ਼ਖ਼ਮ ਵਿੱਚੋਂ ਹਜ਼ਾਰਾਂ ਆਰੀਆਂ ਲਗਾਤਾਰ ਚੀਰ ਪਾ ਰਹੀਆਂ ਹਨ। ਜਰਨੈਲ ਨੇ ਪੀੜ ਅਨੁਭਵ ਕਰਦਿਆਂ ਸੋਚਿਆ, ਮੈਂ ਘਰੋਂ ਕੰਬਲ ਲੈ ਆਵਾਂ। ਚਰਨ ਦਾ ਸਰੀਰ ਠੰਢ ਵਿੱਚ ਜੰਮਦਾ ਜਾ ਰਿਹਾ ਹੈ। ਜਾਂ ਇਹਨੂੰ ਹਵਾਲਾਤ ਵਿੱਚ ਬੰਦ ਕਰਕੇ ਕੰਬਲਾਂ ਵਿੱਚ ਢੱਕ ਦੇਵਾਂ, ਕਿਤੇ ਕਸਾਈ ਫਿਰ ਨਾ ਆ ਜਾਵੇ। ਉਸ ਦੇ ਆ ਜਾਣ ਦਾ ਹੱਕ ਸੱਚ ਵੀ ਹੈ। ਉਹ ਹੱਥ ਮਰੋੜਦਾ ਦੰਦੀਆਂ ਪੀਹ ਰਿਹਾ ਸੀ, ਮੈਂ ਕੀ ਕਰਾਂ ਤੇ ਕੀ ਨਾ ਕਰਾਂ। ਚਰਨ ਦੇ ਸੱਟਾਂ ਬੜੀਆਂ ਹਨ। ਇਸ ਤਰ੍ਹਾਂ ਡਲੀ ਵਰਗੇ ਨੰਗੇ ਨੂੰ ਠੰਢ ਨਾ ਲੱਗ ਜਾਵੇਗੀ। ਉੱਤੋਂ ਰਾਤ ਦੇ 10 ਵੱਜ ਰਹੇ ਐ। ਚਰਨ ਨੂੰ ਨਿਢਾਲ ਵੇਖ ਕੇ ਉਸ ਦੇ ਆਪਣੇ ਸਰੀਰ ਵਿੱਚ ਕੰਬਣੀਆਂ ਛਿੜ ਪਈਆਂ। ਪਹਾੜ ਦੀ ਰਵੀ ਹੱਡੀਆਂ ਤੋੜ ਰਹੀ ਸੀ। ਨਹੀਂ, ਮੈਨੂੰ ਜ਼ਰੂਰ ਕੁਝ ਕਰਨਾ ਚਾਹੀਦਾ ਹੈ ਤੇ ਛੇਤੀ। ਜਰਨੈਲ ਇੱਕਦਮ ਆਪਣੇ ਕੁਆਟਰ ਨੂੰ ਭੱਜ ਗਿਆ। ਇੱਕ ਮਿੰਟ ਪਿੱਛੋਂ ਉਹ ਕੰਬਲ ਚੁੱਕੀ ਵਾਪਸ ਆਇਆ। ਉਸ ਨੂੰ ਚਰਨ 'ਤੇ ਕੰਬਲ ਪਾਉਂਦਿਆਂ ਨੂੰ ਬੁਰਜੋਂ ਨਿਕਲਦੇ ਥਾਣੇਦਾਰ ਨੇ ਵੇਖ ਲਿਆ। "ਉਹ ਬਹੁਤ ਹਮਦਰਦੀ ਏ। ਉਹ ਬਹੁਤ ਸ਼ਰਾਬੀ ਜਾਪਦਾ ਸੀ।" ਜਰਨੈਲ ਨੇ ਕੋਈ ਉੱਤਰ ਨਾ ਦਿੱਤਾ ਤੇ ਕੰਬਲ ਚਰਨ 'ਤੇ ਪਾ ਦਿੱਤਾ। ਥਾਣੇਦਾਰ ਗੁੱਸੇ ਨਾਲ ਬੇਤਹਾਸ਼ਾ ਅੱਗੇ ਵਧਿਆ ਤੇ ਕੰਬਲ ਖਿੱਚ ਕੇ ਪਰ੍ਹਾਂ ਮੁਕਾਇਆ। "ਹਾਂ, ਹਾਂ।"
ਉਸਦੀ ਮੋਟੀ ਦੇਹ ਹੰਕਾਰੇ ਹਾਸੇ ਵਿੱਚ ਅਜੀਬ ਤਰ੍ਹਾਂ ਹਿੱਲ ਰਹੀ ਸੀ। "ਮੁਲਜ਼ਮ ਜੇ ਇਸ ਤਰ੍ਹਾਂ ਹੀ ਮਰ ਗਿਆ ਤਾਂ ਤੂੰ ਆਪਣੇ ਬਚਾਅ ਦੀ ਵੀ ਸੋਚ ਲੈ।" ਜਰਨੈਲ ਨੇ ਇੱਕ ਤਰ੍ਹਾਂ ਠੋਕ ਕੇ ਚੇਤਾਵਨੀ ਦਿੱਤੀ। "ਮੈਂ ਸੋਚ ਲਿਆ ਏ, ਤੂੰ ਮੌਕੇ ਦੀ ਸ਼ਦਾਦਤ ਦੇਖ ਕੇ ਵੀ ਜ਼ੋਰ ਨਾ ਲਾਵੀਂ।" ਥਾਣੇਦਾਰ ਨੇ ਖਿੱਚ ਕੇ ਚਰਨ ਨੂੰ ਮੁੜ ਕੇਸਾਂ ਤੋਂ ਫੜ ਲਿਆ। ਜਦ ਉਸ ਨੂੰ ਖਿੱਚਿਆ, ਉਹ ਆਕੜਿਆ ਪਿਆ ਸੀ ਅਤੇ ਤਖ਼ਤੇ ਵਾਂਗ ਸਾਰਾ ਹੀ ਹਿੱਲਿਆ। ਥਾਣੇਦਾਰ ਦਾ ਹੱਥ ਆਪਣੇ ਆਪ ਕੇਸਾਂ ਵਿੱਚੋਂ ਢਿੱਲਾ ਪੈ ਗਿਆ। ਉਸ ਦੇ ਨਸ਼ੇ ਨੂੰ ਇੱਕ ਹੋਸ਼ ਦਾ ਧੱਕਾ ਵੱਜਿਆ ਤੇ ਉਸ ਦੀਆਂ ਅੱਖਾਂ ਖੁੱਲ੍ਹ ਕੇ ਰਹਿ ਗਈਆਂ। "ਇਹਨੂੰ ਅੰਦਰ ਬੰਦ ਕਰ ਦਿਓ।" ਥਾਣੇਦਾਰ ਨੇ ਜਰਨੈਲ ਨੂੰ ਹੁਕਮ ਦਿੱਤਾ ਅਤੇ ਆਪ ਬੁਰਜ ਨੂੰ ਵਾਪਸ ਤੁਰ ਗਿਆ। ਚਰਨ ਦੀ ਹੋਸ਼ ਵੱਲ ਨਹੀਂ ਸੀ। ਉਹ ਕੰਬੀ ਜਾ ਰਿਹਾ ਸੀ। ਜਰਨੈਲ ਨੇ ਸੰਤਰੀ ਦੀ ਸਹਾਇਤਾ ਨਾਲ ਉਸ ਨੂੰ ਹਵਾਲਾਤ ਵਿੱਚ ਚੁੱਕ ਕੇ ਕੀਤਾ। ਉਹਦੇ ਕੱਪੜੇ ਪਾਏ ਅਤੇ ਦੋ ਕੰਬਲ ਦੇ ਕੇ ਢੱਕ ਦਿੱਤਾ। ਫਿਰ ਕਾਹਲੀ ਨਾਲ ਆਪਣੇ ਦੋਸਤ ਸਿਪਾਹੀ ਮੱਖਣ ਸਿੰਘ ਨੂੰ ਉਸ ਦੀ ਕੋਠੜੀ ਵਿੱਚੋਂ ਜਗਾਇਆ। ਮੱਖਣ ਸਿੰਘ ਨੇ ਕੰਨ ਤੇ ਅੱਖਾਂ ਬੰਦ ਕਰਕੇ ਇਸ ਜ਼ਬਰ ਨੂੰ ਸਹਾਰਿਆ ਸੀ। "ਮੱਖਣ, ਤੂੰ ਇਸ ਦੇ ਕੋਲ ਬੈਠ, ਮੈਂ ਘਰੋਂ ਗਰਮਾ-ਗਰਮ ਚਾਹ ਬਣਾ ਕੇ ਲਿਆਉਂਦਾ ਹਾਂ।" ਜਰਨੈਲ ਮੱਖਣ ਨੂੰ ਛੱਡ ਕੇ ਘਰ ਨੂੰ ਨੱਠ ਗਿਆ। ਮੱਖਣ ਨੇ ਕੰਬ ਰਹੇ ਚਰਨ ਦਾ ਪਿੰਡਾ ਟੋਹਿਆ। ਉਹ ਗਰਮ ਹੋ ਰਿਹਾ ਸੀ। ਬੁਖ਼ਾਰ, ਜਿਵੇਂ ਮੱਖਣ ਦੀਆਂ ਖਾਨੇ ਗਵਾਚ ਗਈਆਂ ਹੋਣ। ਉਹ ਫ਼ਿਕਰ ਅਨੁਭਵ ਕਰਨ ਲੱਗ ਪਿਆ। ਧੰਨਵਾਦ ਜੀ।